ਬਾਬਾ ਜੀ, ਡਰਾਈਵਰਾਂ ਦੀ ਦੀਵਾਲੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਯਾਰ, ਡਰਾਈਵਰਾਂ ਦੀ ਦੀਵਾਲੀ ਕਾਹਦੀ? ਹੋ ਰੱਬਾ ਮਿਹਰ ਕਰੀਂ ਡਰਾਈਵਰ ਬਾਈਆਂ ਤੇ, ਇਹ ਸਦਾ ਕੰਮ ਕਰਦੇ ਔਖਿਆਈਆਂ ਦੇ। ਰੱਬਾ ਮਿਹਰ ਕਰੀਂ ਡਰਾਈਵਰ ਬਾਈਆਂ ਤੇ, ਇਹਨਾਂ ਦੀ ਕਦੋਂ ਲੰਘ ਜਾਂਦੀ ਲੋਹੜੀ ਅਤੇ ਦੀਵਾਲੀ। ਦਿਨ ਚੜ੍ਹਦੇ ਦਾ ਪਤਾ ਨਹੀਂ ਲੱਗਦਾ, ਰਹਿੰਦੀ ਰਾਤ ਸਦਾ ਕਾਲੀ। ਖਾਣ ਪੀਣ ਦਾ ਟਾਈਮ ਨਹੀਂ ਹੁੰਦਾ, ਓਏ ਖਾਣ ਪੀਣ ਦਾ ਟਾਈਮ ਨਹੀਂ ਹੁੰਦਾ, ਮੰਜ਼ਿਲ ਤੇ ਪਹੁੰਚਣ ਦੀ ਕਾਹਲੀ। ਲੋਕੀ ਫੇਰ ਵੀ ਕਰਨ ਬੁਰਾਈਆਂ ਨੇ, ਰੱਬਾ ਮਿਹਰ ਕਰੀਂ ਡਰਾਈਵਰ ਬਾਈਆਂ ਤੇ। ਰੱਬਾ ਮਿਹਰ ਕਰੀਂ ਡਰਾਈਵਰ ਬਾਈਆਂ ਤੇ, ਸਦਾ ਕੰਮ ਕਰਦੇ ਔਖਿਆਈਆਂ ਦੇ। ਬਾਈ, ਡਰਾਈਵਰ ਵੀਰਾਂ ਨੂੰ ਦੀਵਾਲੀ ਦੀਆਂ ਮੁਬਾਰਕਾਂ।